ਸਾਡੇ ਮੁਲਾਜ਼ਮਾਂ ਨੂੰ ਦਬਾਇਆ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਸਾਡੇ ਕੱਚੇ ਬੰਦੇ ਸੀ, ਜਦੋਂ ਮਰ ਜਾਂਦੇ ਸੀ ਬਿਜਲੀ ਦਾ ਐਕਸੀਡੈਂਟ ਹੋ ਕੇ, ਉਹਦੀ ਲਾਸ਼ ਘਰੇ ਜਾਂਦੀ ਸੀ, ਕੋਈ ਪੈਸਾ ਨਹੀਂ ਮਿਲਦਾ ਸੀ। ਅੱਜ ਉਸ ਬੰਦੇ ਨੂੰ 35 ਲੱਖ ਰੁਪਇਆ ਮਿਲੂਗਾ। ਜਿਹੜੇ ਸਾਡੇ ਪੱਕੇ ਬੰਦੇ ਸੀ, ਉਹਨਾਂ ਨੂੰ 5 ਲੱਖ ਰੁਪਇਆ ਮਿਲਦਾ ਸੀ, ਪਰ ਅੱਜ ਉਹਨਾਂ ਨੂੰ 35 ਲੱਖ ਮਿਲੂਗਾ ਤੇ ਨਾਲੇ ਪਰਿਵਾਰ ਦੇ ਜੀਅ ਨੂੰ ਨੌਕਰੀ ਮਿਲੂਗੀ। ਤੇ ਹੋਰ ਜਿਹੜੀਆਂ ਗੱਲਾਂ ਨੇ ਸਾਡੀਆਂ, ਜਿਵੇਂ ਅਸੀਂ ਕਹਿੰਦੇ ਆ ਕਿ ਸਾਡੀ ਪੈਨਸ਼ਨ ਬਹਾਲ ਹੋਵੇ, ਸਾਡੇ ਕੱਚੇ ਮੁਲਾਜ਼ਮ ਪੱਕੇ ਹੋਣ, ਸਾਡੇ ਤੇ ਇੱਕ ਸੈਂਟਰ ਦਾ ਸਕੇਲ ਲਾਇਆ ਹੈ ਕਿ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਜਿਹੜੀਆਂ ਨੇ, ਜਦੋਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਉਹ ਪੰਜਾਬ ਪੰਜਾਬ ਕਰਦੇ ਨੇ, ਪਰ ਜਦੋਂ ਸਾਨੂੰ ਦੇਣਾ ਹੁੰਦਾ, ਉਹ ਕਹਿੰਦੇ ਸੈਂਟਰ ਦਾ ਸਕੇਲ ਦੇਵਾਂਗੇ। ਉਹ ਸੈਂਟਰ ਦਾ ਸਕੇਲ ਵੀ ਆਪਾਂ ਹਟਾਉਣਾ ਹੈ ਤੇ ਸਾਡੇ ਜਿਹੜਾ ਪਰਖ ਕਾਲ ਦਾ 3 ਸਾਲ ਦਾ ਸਮਾਂ ਲਾਇਆ ਹੈ, ਉਹ ਵੀ ਹਟਾਉਣਾ ਹੈ। ਤੇ ਜਿਹੜੀ ਸਾਡੇ ਪੰਜਾਬ ਦੀ ਲੁੱਟ ਕਰ ਰਹੇ ਨੇ ਸਰਕਾਰ ਜਾਂ ਪਾਰਟੀਆਂ, ਉਹਦਾ ਵੀ ਸਾਨੂੰ ਹਿਸਾਬ ਕਿਤਾਬ ਪਤਾ ਹੋਣਾ ਚਾਹੀਦਾ ਹੈ ਕਿ ਕਿੰਨੀ ਸਾਡੀ ਲੁੱਟ ਹੋ ਰਹੀ ਹੈ, ਸਾਡਾ ਪੈਸਾ ਕਿੱਥੇ ਜਾ ਰਿਹਾ ਹੈ। ਇਹ ਲੁੱਟ ਉਦੋਂ ਹੀ ਬੰਦ ਹੋਊਗੀ ਕਿ ਜਿਹੜੇ ਅਸੀਂ ਲੜਨ ਵਾਲੇ ਲੋਕ ਆ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਮੁਲਾਜ਼ਮ ਹੋਣ, ਭਾਵੇਂ ਮਜ਼ਦੂਰ ਹੋਣ, ਜਦੋਂ ਇੱਕ ਦੂਜੇ ਦੇ ਵਿੱਚੋਂ ਉਹਨਾਂ ਦੀ ਜਿਹੜੀ ਉਹਨਾਂ ਨੂੰ ਮੁਸ਼ਕ ਆਉਣੋਂ ਹਟ ਗਈ, ਆਪਣੇ ਭਰਾ ਸਮਝਣ ਲੱਗ ਗਏ, ਇੱਕ ਦੂਜੇ ਨੂੰ ਇਕੱਠੇ ਹੋ ਕੇ ਚੱਲਣ ਦੀ ਭਾਵਨਾ ਪੈਦਾ ਹੋ ਗਈ, ਉਹ ਇਹਦੀ ਲੀਡਰਸ਼ਿਪ ਪੈਦਾ ਹੋ ਗਈ, ਤਾਂ ਲਾਜ਼ਮੀ ਹੈ ਕਿ ਸਾਨੂੰ ਇਸ ਗੱਲ ਦਾ ਫਲ ਮਿਲੂਗਾ। ਤੇ ਜੇ ਅਸੀਂ ਇਕੱਲੇ ਇਕੱਲੇ ਲੜਾਂਗੇ ਤਾਂ ਸਾਨੂੰ ਫਲ ਘੱਟ ਮਿਲੂਗਾ, ਸਾਡਾ ਸਮਾਂ ਵੱਧ ਲੱਗੂਗਾ। ਸੋ ਮੇਰੀ ਬੇਨਤੀ ਹੈ ਕਿ ਜਿਹੜੇ ਸਾਡੀ ਇਹ ਕਮੇਟੀ ਕਲਾਰੀ ਹੈ, ਮੈਂ ਇਹਨਾਂ ਨਾਲ ਗੱਲ ਵੀ ਕੀਤੀ ਹੈ, ਮੈਂ ਇਹਨਾਂ ਦੇ ਵਿਚਾਰ ਵੀ ਸੁਣੇ ਨੇ, ਇਹਨਾਂ ਦੇ ਵਿਚਾਰ ਬਹੁਤ ਵਧੀਆ ਨੇ, ਇਹ ਇਕੱਠਾ ਚੱਲਣਾ ਚਾਹੁੰਦੇ ਨੇ ਤੇ ਇਹ ਕਹਿੰਦੇ ਕੋਈ ਵੀ ਬੰਦਾ ਸਾਡਾ ਵਿਚੋਲਾ ਬਣ ਜਾਓ ਤੇ ਅਸੀਂ ਸਾਰੇ ਜਿਹੜੇ ਤਿੰਨ ਧੜੇ ਨੇ ਉਹਨਾਂ ਨੂੰ ਇਕੱਠਾ ਲੈ ਕੇ ਚੱਲਣਾ ਚਾਹੁੰਦੇ ਆ। ਤੇ ਪਹਿਲਾਂ ਅਸੀਂ ਤਿੰਨ ਧੜੇ ਇਕੱਠੇ ਹੋ ਜਾਈਏ, ਫਿਰ ਜਿਹੜੇ ਹੋਰ ਪੰਜਾਬ ਦੇ ਮੁਲਾਜ਼ਮ ਨੇ, ਨਵੇਂ ਪੁਰਾਣੇ, ਰਿਟਾਇਰੀ, ਕਿਸਾਨ, ਮਜ਼ਦੂਰ, ਅਸੀਂ ਸਾਰੇ ਇਕੱਲੇ ਇਕੱਲੇ ਲੁੱਟ ਕਰਵਾ ਰਹੇ ਹਾਂ ਤੇ ਲੁੱਟ ਬੰਦ ਕਰਵਾਉਣਾ ਸਾਡੇ ਹੱਥ ਦੀ ਗੱਲ ਹੈ। ਸੋ ਮੈਂ ਵਧਾਈ ਦਿੰਦਾ ਇਸ ਕਮੇਟੀ ਨੂੰ, ਜਿਨ੍ਹਾਂ ਨੇ 3 ਦਿਨ ਤੋਂ ਲਗਾਤਾਰ ਮੋਰਚਾ ਲਾ ਕੇ ਆਪਣੀ ਆਵਾਜ਼ ਬੁਲੰਦ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੜਾਈ ਨੂੰ ਹੋਰ ਤਿੱਖਾ ਕਰਾਂਗੇ। ਸੋ ਮੈਂ ਇੰਨੇ ਕਹਿੰਦਾ।